ਜੀ ਸਤਿ ਸ਼੍ਰੀ ਅਕਾਲ, ਮੈਕ boutique and home delivery channel ਤੇ ਤੁਹਾਡਾ ਸਵਾਗਤ ਹੈ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਲਵਰ ਜੱਟ ਐਂਡ ਕਰੇਵ ਦੇ ਸੂਟ, ਹੈਵੀ ਸੂਟ ਨੇ ਜੀ ਇਹ। ਇਹਨਾਂ ਨਾਲ ਸਾਰਿਆਂ ਨਾਲ ਦੁਪੱਟੇ ਵੀ ਮਿਲਣਗੇ। ਮਾਮਾ ਜੀ ਦੀ ਬਹੁਤ ਵੱਡੀ ਸ਼ਾਪ ਹੈ ਜੀ। ਮੇਰੇ ਮਾਮਾ ਜੀ ਦੀ ਸ਼ਾਪ ਦਾ ਨਾਮ ਹੈਗਾ ਗਾ ਘੁਮਾਣ ਕਲੋਥ ਹਾਊਸ। ਉਹਨਾਂ ਕੋਲੋਂ ਸਾਰਾ ਸਟੱਫ ਪਹੁੰਚ ਚੁੱਕਿਆ ਵਿਆਹ ਸ਼ਾਦੀਆਂ ਵਾਲਾ ਤੇ ਉਹ ਬਹੁਤ ਘੱਟ ਰੇਟ 'ਤੇ ਕੱਪੜੇ ਦਿੰਦੇ ਹੈਗੇ ਤੇ ਉਹ ਬਹੁਤ ਵਧੀਆ ਕੱਪੜੇ ਲਿਆਉਂਦੇ ਤੇ ਉਹਨਾਂ ਕੋਲ ਜਿਹੜਾ ਸਟੱਫ ਹੁੰਦਾ ਗਾ, ਕੁਆਲਿਟੀ ਉਹ ਬਹੁਤ ਵਧੀਆ ਹੁੰਦੀ ਹੈਗੀ। ਚਲੋ ਜੀ, ਤੇ ਮਾਮਾ ਜੀ ਨੇ ਸਾਨੂੰ ਕਈ ਸੂਟਾਂ ਨੇ ਜਿਹੜੀਆਂ ਪਿਕਸ ਸੈਂਡ ਕੀਤੀਆਂ ਨੇਗੀਆਂ। ਜੇ ਹੁਣ ਆਪਾਂ ਤੁਹਾਨੂੰ ਉਹ ਪਿਕਸ ਜਿਹੜੀਆਂ ਦਿਖਾਵਾਂਗੇ, ਜੇ ਉਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤੁਸੀਂ ਆਰਡਰ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਚਲੋ ਜੀ, ਮਾਮਾ ਜੀ ਕੋਲ ਇਹ ਸਟੱਫ ਪਹੁੰਚ ਚੁੱਕੀ ਹੈਗਾ। ਜੇ ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤੇ ਆਪਣਾ ਆਰਡਰ ਬੁੱਕ ਕਰਵਾ ਲਿਓ, ਅਸੀਂ ਤੁਹਾਨੂੰ ਲਿਆ ਕੇ ਦੇ ਦਾਂਗੇ ਮਾਮਾ ਜੀ ਕੋਲੋਂ। ਚਲੋ ਜੀ। ਦੇਖੋ ਜੀ, ਕਿੰਨੇ ਸੋਹਣੇ ਸੂਟ ਨੇਗੇ, ਰੰਗ ਵੀ ਬਹੁਤ ਆਏ ਨੇ ਇਹਨਾਂ ਵਿੱਚ, ਬਹੁਤ ਬਾਰਾਂ ਤੇਰਾਂ ਪੀਸਿਸ ਨੇਗੇ। ਦੇਖੋ, ਇਹਨਾਂ ਵਿੱਚ ਵੀ ਬਹੁਤ ਕਲਰ ਨੇਗੇ, ਬਹੁਤ ਸੋਹਣੀ ਕਢਾਈ ਹੈ ਜੀ ਇਹਦੇ ਉੱਤੇ। ਦੇਖੋ ਜੀ, ਆ ਵੀ ਬਹੁਤ ਸੋਹਣੇ ਕਢਾਈ ਵਾਲੇ ਸੂਟ ਨੇ ਜੀ ਇਹ। ਅਲੱਗ-ਅਲੱਗ ਕਲਰ ਨੇ ਜੀ ਇਹਨਾਂ ਵਿੱਚ ਵੀ, ਮਰਜੈਂਟਾ, ਔਰੇਂਜ, ਦੇਖੋ ਬਹੁਤ ਕਲਰ ਨੇ ਜੀ, ਯੈਲੋ, ਪਿੰਕ, ਬਲੈਕ, ਵਾਈਟ, ਬਹੁਤ ਕਲਰ ਨੇ ਜੀ।
ਦੇਖੋ ਜੀ, ਇਹ ਸੂਟ ਵੀ ਬਹੁਤ ਸੋਹਣੇ ਨੇਗੇ ਤੇ ਇਹਦੇ ਵਿੱਚ ਵੀ ਯੈਲੋ, ਕਰੀਮ, ਮਰਜੈਂਟਾ ਤੇ ਕੱਦੂ ਰੰਗਾ ਕਲਰ ਹੈ ਜੀ। ਇਹਦੇ ਵਿੱਚ ਵੀ ਬਹੁਤ ਕਲਰ ਨੇ ਜੀ, ਦੇਖੋ। ਦੇਖੋ ਜੀ, ਇਹ ਵੀ ਬਹੁਤ ਸੋਹਣੇ ਕਲਰ ਨੇ। ਦੇਖੋ, ਇਹਦੇ ਫਲਾਵਰਾਂ ਵਾਲੀ ਕਢਾਈ ਕੀਤੀ ਹੋਈ ਹੈਗੀ। ਇਹਦੇ ਵਿੱਚ ਵੀ ਬਹੁਤ ਕਲਰ ਨੇਗੇ। ਇਹ ਵੀ ਬਹੁਤ ਸੋਹਣੇ ਸੂਟ ਲੱਗ ਰਹੇ ਨੇ, ਇਹਨਾਂ 'ਤੇ ਵੀ ਵਰਕ ਕੀਤਾ ਗਿਆ ਹੈਗਾ। ਅਲੱਗ-ਅਲੱਗ ਕਲਰ ਨੇ ਜੀ ਇਹ।
ਮਾਮਾ, ਮੇਰੀ ਕਲਰ ਲੱਗਾ ਨਹੀਂ।
ਚੌਦਾਂ ਕਲਰ ਨੇ ਜੀ ਇਹਦੇ ਵਿੱਚ। ਦੇਖੋ ਜੀ, ਇਹ ਵੀ ਅਲੱਗ ਡਿਜ਼ਾਈਨ ਦੇ ਸੂਟ ਨੇਗੇ। ਹਾਂ, ਇਹਨਾਂ ਦਾ ਗਲੇ ਦਾ ਵਰਕ ਹੈਗਾ ਤੇ ਇਹਦੇ ਵਿੱਚ ਵੀ ਕਈ ਕਲਰ ਨੇਗੇ। ਇਹਦੇ ਵਿੱਚ ਬਾਰਾਂ ਕਲਰ ਨੇ ਜੀ। ਦੇਖੋ ਜੀ, ਇਹ ਆਪਣਾ ਆ ਗਿਆ। ਇਹਦੇ ਵਿੱਚ ਤੁਹਾਨੂੰ ਛੇ ਪੀਸ ਮਿਲਣਗੇ। ਇਹ ਵੀ ਬਹੁਤ ਸੋਹਣੀ ਕਢਾਈ ਕੀਤੀ ਗਈ ਇਹਨਾਂ ਉੱਤੇ ਵੀ। ਕਿੰਨੇ ਸੋਹਣੇ ਲੱਗ ਰਹੇ ਨੇ ਜੀ। ਇਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਦੁਪੱਟੇ ਵੀ ਮਿਲ ਜਾਣਗੇ। ਕਿਸੇ ਤੇ ਘੇਰੇ ਦਾ ਵਰਕ ਹੈ, ਕਿਸੇ ਤੇ ਗਲੇ ਦਾ ਵਰਕ ਹੈਗਾ। ਅਲੱਗ-ਅਲੱਗ ਵਰਕ ਕੀਤਾ ਗਿਆ ਹੈਗਾ। ਤੁਹਾਨੂੰ ਬਹੁਤ ਹੀ ਨੋਰਮਲ ਰੇਂਜ ਦੇ ਵਿੱਚ ਇਹ ਸਾਰੇ ਸੂਟ ਮਿਲਣਗੇ। ਤੁਸੀਂ ਇਹਨਾਂ ਨੂੰ ਵਿਆਹ ਸ਼ਾਦੀਆਂ ਦੇ ਵਿੱਚ ਜਿਹੜੇ ਆ ਵੇਅਰ ਕਰ ਸਕਦੇ ਹੋਗੇ, ਕਿਉਂਕਿ ਇਹ ਸਾਰੇ ਹੈਵੀ ਸੂਟ ਨੇਗੇ। ਤੇ ਹੁਣ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਸੂਟ ਲੈ ਕੇ। ਤੇ ਤੁਸੀਂ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ ਤੇ ਆਨਲਾਈਨ ਵੀ ਮੰਗਵਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਬਾਏ ਬਾਏ।